ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ, ਮੈਂ ਡਿਸਟ੍ਰਿਕਟ ਫਰੀਦਕੋਟ ਤੋਂ ਬਿਲੋਂਗ ਕਰਦਾ, ਕੋਟਕਪੂਰੇ ਤੋਂ। ਔਰ ਕਈ ਵਾਰ ਤੁਹਾਡੀ ਜ਼ਿੰਦਗੀ 'ਚ ਬੜੀ ਤਲਾਸ਼ ਹੁੰਦੀ ਕਿਸੇ ਚੀਜ਼ ਨੂੰ ਲੱਭਣ ਦੇ ਲਈ, ਤੁਸੀਂ ਮੋਟੀਵੇਟ ਹੋ ਜਾਂਦੇ ਹੋ ਕਿਸੇ ਚੀਜ਼ ਨੂੰ ਵੇਖ ਕੇ, ਪਰ ਉਹ ਚੀਜ਼ਾਂ ਤੁਹਾਨੂੰ ਮਿਲਦੀਆਂ ਨਹੀਂ। ਅਗਰ ਉਹ ਚੀਜ਼ਾਂ ਬਹੁਤ ਤੁਹਾਡੇ ਤੋਂ ਦੂਰ ਹੋਣ ਤੇ ਪਰਮਾਤਮਾ ਇੱਦਾਂ ਕਿਰਪਾ ਕਰ ਦੇਵੇ ਕਿ ਤੁਹਾਨੂੰ ਤੁਹਾਡੇ ਸਟੇਟ ਦੇ ਵਿੱਚ, ਤੁਹਾਡੇ ਸ਼ਹਿਰ ਦੇ ਵਿੱਚ ਤੇ ਬੜੀ ਆਸਾਨੀ ਨਾਲ ਚੀਜ਼ਾਂ ਤੁਹਾਨੂੰ ਮਿਲ ਜਾਣ, ਫਿਰ ਬੰਦੇ ਨੂੰ, ਇਨਸਾਨ ਨੂੰ ਕੀ ਹੁੰਦਾ, ਬੰਦਾ ਪੁੱਛਦਾ ਵੀ ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ। ਕਈ ਵਾਰੀ ਨਾ ਉਹ ਜਗ੍ਹਾ ਤੇ ਆ ਕੇ ਸ਼ਬਦ ਮੁੱਕ ਜਾਂਦੇ ਨੇ। ਸੰਗਰੂਰ ਦੇ ਵਿੱਚ ਜਿਹੜਾ ਅੱਜ ਸਾਡਾ ਸੈਮੀਨਾਰ ਹੋਇਆ, ਵੀਰ ਜੀ ਹੁਣ ਅਸੀਂ ਐਜੂਕੇਸ਼ਨ ਲੈਣ ਲਈ ਆਏ ਹਾਂ, ਜਿਵੇਂ ਜਿਹਨਾਂ ਮੈਂ ਹੈਗਾ ਜੀ H K mind growth academy, Veer Harjinder Singh Majhi ਵੀਰ ਜੀ ਤੇ ਕੁਲਦੀਪ ਸਿੰਘ ਮੰਦੇਕੇ ਵੀਰ ਜੀ ਵੱਲੋਂ ਜਿਹੜਾ ਇੱਥੇ ਸਾਨੂੰ ਪ੍ਰੋਗਰਾਮਿੰਗ ਦੇ ਲਈ ਸਮਝਾਇਆ ਗਿਆ। ਸਮਾਜ ਦੇ ਵਿੱਚ ਆਪਾਂ ਦੇਖਦੇ ਹਾਂ ਬੜੀਆਂ ਤਰੁੱਟੀਆਂ ਨੇ ਔਰ ਅਸੀਂ ਚਾਹੁੰਦੇ ਹਾਂ, ਅਸੀਂ ਉਹਨੂੰ ਠੀਕ ਕਰਨਾ ਚਾਹੁੰਦੇ ਹਾਂ। ਸਮਾਜ 'ਚ ਕਿੱਦਾਂ ਦਾ ਯੂਥ ਹੁੰਦਾ, ਇੱਦਾਂ ਦੇ ਮਾਈਂਡ ਹੁੰਦੇ ਨੇ ਵੀ ਅਸੀਂ ਕੁਛ ਕ- ਅਸੀਂ ਕੁਛ ਸਿੱਖ ਲਿਆ ਤੇ ਅਸੀਂ ਕੁਛ ਕਰ ਪਾਈਏ ਸਮਾਜ ਦੇ ਵਿੱਚ। ਔਰ ਇਹ ਨਹੀਂ ਕਿ ਪਹਿਲਾਂ ਲੋਕ ਲੱਗੇ ਨਹੀਂ ਹੋਏ, ਲੋਕ ਲੱਗੇ ਹੋਏ ਨੇ, ਲੋਕ ਬਿਲਕੁਲ ਲੱਗੇ ਹੋਏ ਨੇ। ਉਹ ਆਂਹਦੇ ਹੁੰਦੇ ਨਾ, ਗਰਮੀ, ਸਰਦੀ, ਭੁੱਖ ਤੇ ਪਿਆਸ, ਥਕੇਵਾਂ ਤੇ ਥਕਾਵਟ ਬਰਦਾਸ਼ਤ ਕਰਨ ਵਾਲਿਆਂ ਨੂੰ ਹਰਾਇਆ ਨਹੀਂ ਜਾ ਸਕਦਾ। ਉਹ ਫਿਰ ਵੀ ਲੱਗੇ ਹੋਏ ਨੇ, ਪਰ ਸ਼ਾਇਦ ਹੋ ਸਕਦਾ ਉਹਨਾਂ ਕੋਲ ਇੱਦਾਂ ਦੀ ਨੌਲੇਜ ਨਾ ਹੋਵੇ, ਇੱਦਾਂ ਦਾ ਗਿਆਨ ਨਾ ਹੋਵੇ ਔਰ ਕਲੈਕਟ ਕਰਨਾ ਚਾਹੁੰਦੇ ਹੋਣ। ਤੇ ਇੱਥੇ ਆ ਕੇ ਜਿਹੜਾ ਉਹ ਗਿਆਨ ਮਿਲਿਆ, ਹੁਣ ਤੱਕ ਜੋ ਬੰਦੇ ਨੇ ਕੋਸ਼ਿਸ਼ ਕੀਤੀ, ਇੱਥੇ ਆ ਕੇ ਜੋ ਮਾਈਂਡ ਨੂੰ ਸ਼ਾਂਤੀ ਮਿਲੀ, ਆਪਣੇ ਨੂੰ ਮਿਲੀ, ਔਰ ਸਭ ਤੋਂ ਵੱਡੀ ਗੱਲ ਇਹ ਲੱਗੀ ਵੀ ਅਸੀਂ ਜ਼ਿੰਦਗੀ 'ਚ ਕੁਛ ਕਰ ਸਕਦੇ ਹਾਂ ਆਪਣੇ ਲਈ ਤੇ ਕਿਸੇ ਹੋਰਾਂ ਦੇ ਲਈ ਵੀ। ਔਰ ਜਿਵੇਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਸਭ ਤੋਂ ਵੱਡੀ ਗੱਲ ਆ ਜੋ ਸਾਨੂੰ ਐਜੂਕੇਸ਼ਨ ਮਿਲੀ ਆ। ਅਗਰ ਮੈਂ ਬਹੁਤ ਸੰਖੇਪ ਸ਼ਬਦਾਂ ਦੇ ਵਿੱਚ ਗੱਲ ਕਰਾਂ ਨਾ, ਅਗਰ ਗੁਰੂ ਗ੍ਰੰਥ ਸਾਹਿਬ ਨੂੰ ਜਿਹੜੇ ਜੁਗੋ ਜੁਗ ਅਟਲ ਨੇ, ਉਹਦੇ ਵਿੱਚੋਂ ਸਾਨੂੰ ਰਿਲੇਟ ਕਰਕੇ ਹਰ ਚੀਜ਼ ਸਮਝਾਈ ਗਈ ਆ ਨਾ, ਤੇ ਉਹ ਸਾਡੇ ਲਈ ਬਾ ਕਮਾਲ ਆ। ਅਸੀਂ ਜਿੰਨਾ ਮਰਜ਼ੀ ਕਿਤੇ ਖਰਚਾ ਕਰੀਏ, ਕਿੰਨੀ ਦੂਰ ਜਾ ਕੇ ਸਿੱਖ ਕੇ ਆਈਏ ਚੀਜ਼ਾਂ, ਜੋ ਸਬਕੌਂਸ਼ੀਅਸ ਮਾਈਂਡ, ਕੌਂਸ਼ੀਅਸ ਮਾਈਂਡ ਵੀ ਕਿੱਦਾਂ ਵਰਕ ਕਰਦਾ, ਇਹਦਾ ਮੈਥਡ ਕੀ ਆ, ਇਹਨੂੰ ਕਿੱਦਾਂ ਕੈਪਚਰ ਕਰਨਾ, ਇਹਨੂੰ ਕਿੱਦਾਂ ਚਲਾਉਣਾ। ਬਹੁਤ ਵੱਡਾ ਸਮਾਜ ਦੇ ਵਿੱਚ ਸਾਡੇ ਕੋਲੇ ਜਿਹਨੇ ਸ਼ਬਦ ਨਹੀਂ ਸੀਗੇ ਵੀ ਸਾਨੂੰ ਕਿੱਦਾਂ ਚੀਜ਼ਾਂ ਚਲਾ ਰਹੀਆਂ ਨੇ, ਸਾਨੂੰ ਪਤਾ ਹੀ ਨਹੀਂ ਸੀਗਾ। ਔਰ ਅਸੀਂ ਇੱਥੇ ਆ ਕੇ ਬਹੁਤ ਡੀਪਲੀ ਸਿੱਖਿਆ, ਸਮਝਿਆ। ਜਿਹੜਾ ਸਾਨੂੰ ਦੋ ਤਿੰਨ ਦਿਨ ਦੀ ਸਾਨੂੰ ਐਜੂਕੇਸ਼ਨ ਮਿਲੀ ਆ ਨਾ, ਉਹਦੇ ਲਈ ਮਤਲਬ ਮੇਰੇ ਕੋਲ ਸ਼ਬਦ ਨਹੀਂ ਹੈਗੇ। ਔਰ ਹੁਣ ਸਿੱਖ ਚੁੱਕੇ ਹਾਂ ਔਰ ਸਮਾਜ ਜਿਹੜੀਆਂ ਕੁਰੀਤੀਆਂ ਨੇ, ਜੋ ਅਸੀਂ ਕਰਨਾ ਚਾਹੁੰਦੇ ਹਾਂ ਪੂਰੀ ਟੀਮ ਨੂੰ ਮਿਲ ਕੇ, ਜਿਵੇਂ ਵੀਰ ਜੀ ਹੋਣਾਂ ਨੇ ਸਾਨੂੰ ਮੋਟੀਵੇਟ ਕੀਤਾ, ਸਾਨੂੰ ਸਮਝਾਇਆ ਔਰ ਸਭ ਤੋਂ ਵੱਡੀ ਗੱਲ ਦਿਖਾਇਆ। ਇੱਕ ਇਕੱਲੇ ਸ਼ਬਦਾਂ ਦੀ ਗੱਲ ਹੁੰਦੀ ਹੈ ਨਾ, ਇੱਕ ਪਿਕਚਰ ਥਰੂ ਹੁੰਦੀ ਹੈ, ਇੱਕ ਪ੍ਰੈਕਟੀਕਲ ਹੁੰਦਾ। ਅਸੀਂ ਇੱਥੇ ਵੀਰ ਜੀ ਹੁਣ ਸਾਨੂੰ ਵਿੱਚ ਹਰ ਚੀਜ਼ ਪ੍ਰੈਕਟੀਕਲੀ ਸੰਖੇਪ ਸ਼ਬਦਾਂ ਦੇ ਵਿੱਚ, ਸੰਖੇਪ ਸਰਲ ਭਾਸ਼ਾ ਦੇ ਵਿੱਚ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਔਰ ਅਸੀਂ ਬੜੀ ਜਲਦੀ ਚੀਜ਼ ਨੂੰ ਸਮਝ ਪਾਏ। ਹੁਣ ਬੜੀ ਜਲਦੀ ਅਸੀਂ ਵੀ ਚਾਹੁੰਦੇ ਜਿਹੜੇ ਸਿੱਖ ਚੁੱਕੇ ਹਾਂ, ਜਾਂ ਮੈਂ ਐਜੂਕੇਸ਼ਨ ਲੈ ਚੁੱਕਾ, ਮੈਨੂੰ ਕਾਫੀ ਚੀਜ਼ਾਂ ਕਲੀਅਰ ਹੋ ਚੁੱਕੀਆਂ ਨੇ, ਤੇ ਸਮਾਜ ਦੇ ਵਿੱਚ ਨਿਕਲਾਂਗੇ, ਔਰ ਇੱਕ ਮਤਲਬ ਐਸਾ ਕਮਾਲ ਦਾ ਇੱਕ ਅਨੁਭਵ ਹੋਊਗਾ ਸਮਾਜ ਦੇ ਵਿੱਚ, ਸਾਡਾ ਵੀ ਖੁਦ ਦਾ ਵੀ ਔਰ ਸਮਾਜ ਦਾ ਵੀ, ਜਿਹੜੇ ਲੋਕ ਜ਼ਿੰਦਗੀ 'ਚ ਕੁਝ ਕਰਨਾ ਚਾਹੁੰਦੇ ਨੇ, ਕੁਝ ਨਸ਼ੇ ਪੱਤੇ ਤੋਂ ਰਹਿਤ ਹੋਣਾ ਚਾਹੁੰਦੇ ਨੇ, ਕੁਝ ਦਿੱਕਤਾਂ ਨੇ, ਕੁਝ ਮੁਸ਼ਕਲਾਂ ਨੇ, ਪਰ ਕਿੱਥੋਂ ਉਪਜੀਆਂ, ਕਿਵੇਂ ਖਤਮ ਹੋਣਗੀਆਂ ਉਹ, ਹਨਾ। ਅਸੀਂ ਉਹਦੇ ਲਈ ਐਜੂਕੇਟ ਹੋ ਚੁੱਕੇ ਹਾਂ। ਅਸੀਂ ਬੜੀ ਜਲਦੀ ਸਮਾਜ 'ਚ ਬਹੁਤ ਵੱਡੇ ਪੱਧਰ ਤੇ ਨਿਕਲਾਂਗੇ ਜੀ, ਵਿਦ ਸੰਖੇਪ ਸ਼ਬਦਾਂ ਦੇ ਵਿੱਚ, ਸਰਲ ਭਾਸ਼ਾ ਦੇ ਵਿੱਚ, ਵਿਦ ਪਿਕਚਰ ਥਰੂ ਹਰ ਚੀਜ਼ ਪ੍ਰੈਕਟੀਕਲੀ ਅਸੀਂ ਲੈ ਕੇ ਸਮਾਜ 'ਚ ਬੜੀ ਜਲਦੀ ਨਿਕਲਣ ਵਾਲੇ ਹਾਂ। ਪੂਰੇ ਪੰਜਾਬ ਦੇ ਵਿੱਚ ਜਾਵਾਂਗੇ ਔਰ ਇਸ ਚੀਜ਼ ਨੂੰ ਅੱਗੇ ਲੈ ਕੇ ਜਾਵਾਂਗੇ ਤੇ ਹੋਰ ਭਰਾਵਾਂ ਨੂੰ ਜਾਗਰੂਕ ਕਰਾਂਗੇ ਕਿ ਤੁਸੀਂ ਵੀ ਇਹ ਕਰ ਸਕਦੇ ਹੋ। ਤੇ ਇਸ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਐਚ ਕੇ ਮਾਈਂਡ ਅਕੈਡਮੀ ਦਾ ਔਰ ਵੀਰ ਹਰਜਿੰਦਰ ਸਿੰਘ ਮਾਝੀ ਵੀਰ ਜੀ ਤੇ ਕੁਲਦੀਪ ਸਿੰਘ ਮਧੇਕੇ ਵੀਰ ਜੀ ਦਾ। ਤਹਿ ਦਿਲ ਤੋਂ, ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਜੀ। Thank you very much.